ਮੈਂ ਇਹ ਨਹੀਂ ਕਹਿੰਦਾ ਵੀ ਅਟਰੈਕਸ਼ਨ ਹੋਣੀ ਬੁਰੀ ਗੱਲ ਹੈ, ਗਰਲਫ੍ਰੈਂਡ ਹੋਣੀ ਬੁਰੀ ਗੱਲ ਹੈ, ਮੇਰੀਆਂ ਬਹੁਤ ਰਹੀਆਂ ਨੇ, ਮੈਂ ਕਿਉਂ ਕਹਾਂ ਗਲਤ ਹੈ। ਪਰ ਹਰ ਚੀਜ਼ ਦਾ ਇੱਕ ਸਹੀ ਸਮਾਂ, ਇੱਕ ਸਹੀ ਇਨਸਾਨ ਹੁੰਦਾ। ਜੇ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਕਹਾਂ ਐਮਏ ਦਾ ਪੇਪਰ ਦਿਓ, ਦੇ ਸਕਦੇ ਹੋ? ਨਹੀਂ ਦੇ ਸਕਦੇ ਨਾ। ਪੰਜ ਸਾਲ ਬਾਅਦ ਦੇ ਸਕਦੇ ਹੋ? Exactly, this is the relationship. Girlfriend, boyfriend ਕੋਈ ਬੁਰਾ ਨਹੀਂ ਹੈ, ਸਮਾਂ ਸਹੀ ਹੋਣਾ ਚਾਹੀਦਾ, ਇਨਸਾਨ ਸਹੀ ਹੋਣਾ ਚਾਹੀਦਾ। ਔਰ ਇਹਦੇ ਵੀ ਬੈਡ ਇੰਪੈਕਟਸ ਕੀ ਨਿਕਲ ਕੇ ਆਉਂਦੇ ਨੇ, ਉਹ ਸਮਝੋ। ਤੁਹਾਡੀ ਅੱਜ ਜਿਹੜੀ ਮੈਂਟਲ ਅਬਿਲਿਟੀ ਹੈ, ਜਿਹੜਾ ਤੁਹਾਡਾ ਤਜਰਬਾ ਹੈ, ਉਹ ਇੰਨਾ ਬੜਾ ਨਹੀਂ ਹੈ ਕਿ ਤੁਸੀਂ ਲਾਈਫ ਦੇ ਸਟ੍ਰੈਸ ਲੈ ਸਕੋ। ਤੁਹਾਨੂੰ ਤੁਹਾਡੇ ਪੇਰੈਂਟਸ ਨੇ ਥੱਪੜ ਮਾਰਤਾ ਤਾਂ ਤੁਸੀਂ ਡਿਪਰੈਸ਼ਨ 'ਚ, ਦੂਸਰੇ ਮੁੰਡੇ ਕੁੜੀ ਦੇ ਘਰ ਵਾਲੇ ਨੇ ਕੁੱਟਤਾ ਤਾਂ ਤੁਸੀਂ ਡਿਪਰੈਸ਼ਨ 'ਚ, ਗੱਲਬਾਤ ਨਹੀਂ ਹੋਈ ਤਾਂ ਤੁਸੀਂ ਡਿਪਰੈਸ਼ਨ 'ਚ। ਔਰ ਇਹਨਾਂ ਫੇਲੀਅਰ ਰਿਲੇਸ਼ਨਸ਼ਿਪ 'ਚੋਂ ਕੀ ਨਿਕਲ ਕੇ ਆਉਂਦਾ ਹੈ? ਐਸਿਡ ਅਟੈਕ, ਰੇਪ, ਡਿਪਰੈਸ਼ਨ, ਜੇ ਹੋਰ ਨਹੀਂ ਕੁਛ ਤਾਂ ਨਸ਼ੇ 'ਚ ਤਾਂ ਪੱਕਾ।